ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਚਨ ਕਲੋਨੀ ਕੋਠੀ ਸੌ ਗਜ ਦੀ ਤੇ ਡਿਮਾਂਡ ਇਹਨਾਂ ਦੀ ਤੀਹ ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਬਾਥਰੂਮ ਆ ਗਿਆ ਜੀ ਫਰੰਟ ਤੇ। ਦੋ ਇਹਦੇ ਵਿੱਚ ਬੈੱਡਰੂਮ ਹੈ, ਡਰਾਇੰਗ ਰੂਮ ਹੈ, ਕਿਚਨ ਹੈ ਤੇ ਸਟੋਰ ਬਣਿਆ ਹੋਇਆ। ਥੱਲੇ ਇਹਦੇ ਬਾਥਰੂਮ ਹੈ, ਇੱਕ ਬਾਥਰੂਮ ਹੈ, ਡਰਾਇੰਗ ਰੂਮ ਹੈ ਤੇ ਦੋ ਬੈੱਡਰੂਮ ਤੇ ਕਿਚਨ ਤੇ ਸਟੋਰ ਹੈ ਜੀ। ਉੱਪਰ ਵੀ ਇਹਦੇ ਇੱਕ ਬੈੱਡਰੂਮ ਤੇ ਕਿਚਨ ਤੇ ਬਾਥਰੂਮ ਬਣਿਆ ਹੋਇਆ। ਡਿਮਾਂਡ ਇਹਦੀ ਤੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ ਜੀ। ਕਿਸੇ ਵੀ ਵੀਰ ਭਰਾ ਨੇ ਕਿਸੇ ਪ੍ਰਾਪਰਟੀ ਦੀ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਫ੍ਰੀ ਹੈ। ਕੋਠੀ ਬਠਿੰਡੇ ਸ਼ਹਿਰ ਵਿੱਚ ਕਿਤੇ ਵੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਮੇਨ ਬਚਨ ਕਲੋਨੀ ਰੋਡ ਤੇ ਹੈ। ਜਿਹੜੀ ਅੰਦਰ ਵਾਲੀ ਮੇਨ ਰੋਡ ਆ, ਉਹਦੇ ਉੱਪਰ ਸੌ ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ ਤੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਵਧੀਆ ਲੋਕੇਸ਼ਨ ਦੇ ਵਿੱਚ ਹੈ। ਉੱਪਰ ਨਾਲ ਹੀ ਇਹਦੇ ਬਾਥਰੂਮ ਆ ਗਿਆ ਜੀ, ਸਾਹਮਣੇ ਆ ਬਾਥਰੂਮ ਆ ਗਿਆ, ਬਹੁਤ ਵਧੀਆ ਬਣਿਆ, ਟਾਇਲ ਦਾ ਕੰਮ ਹੋਇਆ ਵਾ। ਇੱਕ ਇਹਦੇ ਵਿੱਚ ਬੈੱਡਰੂਮ ਹੈ ਤੇ ਉੱਪਰ ਇੱਕ ਕਿਚਨ ਹੈ ਤੇ ਬਾਥਰੂਮ ਹੈ। ਪਿੱਛੇ ਥੋੜ੍ਹੀ ਜਿਹੀ ਇਹਦੇ ਜਗ੍ਹਾ ਛੱਡੀ ਵੀ ਹੈ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਹੈ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਹੈ। ਉੱਪਰ ਕਿਚਨ ਤੇ ਬਾਥਰੂਮ ਹੈ ਜੀ। ਇੱਕ ਬੈੱਡਰੂਮ ਆ ਗਿਆ ਉੱਪਰ, ਇੱਕ ਬਾਥਰੂਮ ਆ ਗਿਆ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।